ਠੀਕ ਆ।
ਜੇ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਆ, ਉਹ ਵੀ ਠੀਕ ਹੋ ਜਾਏਗੀ ਜੀ।
ਹੂੰ,
ਕਿਸੇ ਦਾ ਦਿਮਾਗ ਥੱਕਿਆ ਰਹਿੰਦਾ ਜੀ, ਉਹ ਵੀ ਠੀਕ ਹੋ ਜਾਏਗਾ ਜੀ।
ਠੀਕ ਹੈ।
ਤੇ ਕਿਸੇ ਦਾ ਫੈਟੀ ਲੀਵਰ ਆ, ਉਹ ਵੀ ਠੀਕ ਹੋਏਗਾ ਜੀ।
ਸਤਿ ਸ੍ਰੀ ਅਕਾਲ ਦੋਸਤੋ। ਬਾਈ ਪਹਿਲਾਂ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਅੱਜ ਆਪਾਂ ਪਹੁੰਚੇ ਆ ਬਾਈ ਬਰਨਾਲੇ ਬੁੱਢਾ ਦਲ Sardai ਵਾਲਿਆਂ ਕੋਲੇ। ਤੇ ਪਹਿਲਾਂ ਤੁਹਾਨੂੰ ਲੋਕੇਸ਼ਨ ਸਮਝਾ ਦਈਏ। ਕਚਹਿਰੀ ਚੌਂਕ ਵਾਲਾ ਜਿਹੜਾ ਪੁਲ ਆ, ਜਿੱਥੇ ਆ ਕੇ ਪੁਲ ਖਤਮ ਹੁੰਦਾ, ਗੁਰਦੁਆਰਾ ਨਾਨਕਸਰ ਸਾਹਿਬ ਸ਼ੁਰੂ ਹੁੰਦਾ ਹਨਾ, ਉਹਦੇ ਬਿਲਕੁਲ ਸਾਹਮਣੇ ਇਹ ਜਿਹੜੀ ਦੁਕਾਨ ਆ ਬਾਈਆਂ ਨੇ ਕੀਤੀ ਆ। ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤਾਂ ਵਧੀਆ ਰਿਸਪੌਂਸ ਮਿਲਿਆ, ਤਾਂ ਹੁਣ ਉਮੀਦ ਕਰਦੇ ਆਂ ਵੀ ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋਗੇ। ਇਹਦੇ ਵਿੱਚ ਬਾਈ ਤੁਹਾਨੂੰ ਦੱਸਾਂਗੇ ਵੀ ਜਿਹੜੀ ਇਹ Sardai ਤਿਆਰ ਕਰਦੇ ਆ ਉਹਦੇ ਵਿੱਚ ਕੀ ਕੀ ਪੈਂਦਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਦਿਖਾਈਏ ਆਪਾਂ ਕਿਵੇਂ ਤਿਆਰ ਹੁੰਦੀ ਹੈ ਜੀ Sardai.
ਹਾਂਜੀ ਜੀ, ਆਇਆਂ ਨੂੰ।
ਆਜੋ ਬਾਈ, ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਰਨਾਲੇ ਜ਼ਿਲ੍ਹੇ ਦੇ ਵਿੱਚ ਸਾਰੇ ਕਿਤੇ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਦੁਕਾਨ ਇਹ ਕਿਹੜੀ ਜਗ੍ਹਾ ਤੇ ਆ। ਲੈ ਬਾਬਾ ਜੀ, ਕੱਲੀ ਕੱਲੀ ਚੀਜ਼ ਦੱਸੀ ਚੱਲਿਓ ਜੀ ਜਿਹੜੀ ਇਹਦੇ ਵਿੱਚ ਪਾਵੋਗੇ।
ਹਾਂਜੀ, ਸਭ ਤੋਂ ਪਹਿਲਾਂ ਪਾਵਾਂਗੇ ਜੀ ਕੇਸਰ।
ਅੱਛਾ, ਕੇਸਰ।
ਹਾਂਜੀ।
ਲਓ ਵੀ ਕੇਸਰ ਪੈ ਗਿਆ ਪਹਿਲਾਂ, ਸਭ ਤੋਂ ਪਹਿਲਾਂ।
ਕਾਲੀਆਂ ਮਿਰਚਾਂ ਜੀ,
ਕਾਲੀਆਂ ਮਿਰਚਾਂ,
ਹਰੀ ਇਲਾਇਚੀ ਜੀ,
ਹਰੀ ਇਲਾਇਚੀ, ਠੀਕ ਆ ਜੀ।
ਜੀ, ਸੌਂਫ ਜੀ,
ਸੌਂਫ,
ਜੀ, ਬ੍ਰਹਮੀ ਬੂਟੀ ਜੀ, ਜੀ, ਗੁਲਾਬ ਦੇ ਫੁੱਲ ਜੀ, ਹਾਂਜੀ,
ਬ੍ਰਹਮੀ ਬੂਟੀ, ਗੁਲਾਬ ਦੇ ਫੁੱਲ, ਠੀਕ ਆ ਜੀ।
ਬਦਾਮ ਜੀ,
ਬਦਾਮ ਭਿੱਜੇ ਹੋਏ ਨੇ ਨਾ ਜੀ, ਠੀਕ ਆ।
ਹਾਂਜੀ,
ਤੇ ਇਹ ਬਦਾਮ
ਤੇ 6 ਤਰ੍ਹਾਂ ਦੇ ਮਗਜ਼ ਜੀ, ਇਹ ਵੀ ਭਿੱਜੇ ਹੋਏ ਜੀ।
ਇਹ ਵੀ ਭਿੱਜੇ ਹੋਏ ਨੇ, 6 ਤਰ੍ਹਾਂ ਦੇ ਮਗਜ ਨੇ।
ਹਾਂਜੀ ਹਾਂਜੀ,
ਤੇ ਖਸਖਸ, ਇਹ ਚਿੱਟੀ ਖਸਖਸ ਹੈ ਜੀ,
ਤੇ ਖਸਖਸ ਜੀ। ਹਾਂਜੀ, ਚਿੱਟੀ, ਦੂਜੀ ਲਾਊਡ ਨਹੀਂ ਹੈਗੀ ਜੀ ਆਪਾਂ ਨੂੰ
ਠੀਕ ਹੈ, ਚਿੱਟੀ ਖਸਖਸ ਹੋ ਗਈ।
ਜੀ।
ਤੇ ਇਹ ਸਮਾਨ ਇਹਦੇ ਵਿੱਚ ਪੈਂਦਾ ਜੀ।
ਹਾਂਜੀ, ਉਸ ਤੋਂ ਬਾਅਦ ਦੁੱਧ ਪੈਂਦਾ ਜੀ।
ਦੁੱਧ ਕਿਹੜਾ ਪੈਂਦਾ ਜੀ ਆਪਣਾ?
ਦੁੱਧ ਘਰ ਦਾ ਮਿਲ ਜਾਂਦਾ ਜੀ, ਅਸੀਂ ਘਰ ਦਾ ਨਹੀਂ, ਕਈ ਵਾਰ ਡੇਅਰੀ ਤੋਂ ਵੀ ਲੈਣਾ ਪੈਂਦਾ ਜੀ।
ਕਈ ਵਾਰੀ ਹੈ ਨਾ, ਤੇ ਇੱਕ ਸ਼ੱਕਰ ਪੈਂਦੀ ਹੈ ਨਾ ਜੀ, ਇਹ ਦੇਸੀ ਸ਼ੱਕਰ ਆ, ਠੀਕ ਆ।
ਹਾਂਜੀ, ਇਹ ਵੀ ਦੇਸੀ ਸ਼ੱਕਰ ਜੀ। ਜੀ, ਇਹਨਾਂ ਸਾਰਿਆਂ ਦਾ ਮਿਸ਼ਰਣ ਜੀ ਆਹ ਬਣ ਜਾਂਦਾ ਜੀ।
ਇਹ ਬਣ ਜਾਂਦਾਗਾ। ਤੇ ਇਹਨੂੰ ਕਿੰਨਾ ਕੁ ਟਾਈਮ ਲੱਗਦਾ ਜੀ ਐਵੇਂ ਬਣਾਉਣ ਤੇ,
2 ਘੰਟੇ ਘੱਟੋ ਘੱਟ ਲੱਗਦੇ ਨੇ ਜੀ ਇੱਕ ਰਗੜਾ ਤਿਆਰ ਕਰਨ ਤੇ ਜੀ।
ਇੱਕ ਰਾਗੜਾ ਤਿਆਰ ਕਰਨ? ਠੀਕ ਹੈ, ਉਹ ਵੀ ਇੱਕ ਰਾਗੜਾ ਤਿਆਰ ਕਰਨ ਤੇ 2-3 ਘੰਟੇ ਲੱਗ ਜਾਂਦੇ ਆ, ਫਿਰ ਤਾਂ ਬਾਹਾਂ ਦੁਖਣ ਲੱਗ ਜਾਣਗੀਆਂ ਆਮ ਬੰਦੇ ਦੀਆਂ ਤਾਂ ਨਾ ਜੀ।
ਮਹਾਰਾਜ ਦੀ ਕਿਰਪਾ ਜੀ, ਬਸ ਬਾਣੀ ਪੜ੍ਹੀ ਜਾਂਦੇ, ਰਗੜੀ ਜਾਂਦੇ ਜੀ।
ਹੂੰ, ਠੀਕ ਆ।
ਜੀ
ਤੇ ਇਹਦੇ ਵਿੱਚ ਕੋਈ ਨਸ਼ੀਲੀ ਪਦਾਰਥ ਤਾਂ ਨਹੀਂ ਜਿਵੇਂ ਹੁੰਦੀ ਹੈਗੀ?
ਨਹੀਂ ਜੀ, ਜੇ ਕੋਈ ਨਸ਼ੀਲਾ ਪਦਾਰਥ ਇਹਦੇ ਵਿੱਚ ਸਿੱਧ ਕਰੂ, ਟੈਸਟ ਵੀ ਕਰੂ, ਉਹਨੂੰ ਲੱਖ ਰੁਪਈਆ ਦੇਵਾਂਗੇ ਜੇ ਸਿੱਧ ਕਰ ਦੇ ਵੀ ਇਹਦੇ ਵਿੱਚ ਕੋਈ ਨਸ਼ੀਲਾ ਪਦਾਰਥ ਹੈ।
ਠੀਕ ਆ, ਵੀ ਕੋਈ ਛੋਟਾ ਬੱਚਾ ਵੀ ਪੀ ਸਕਦਾ ਇਹਨੂੰ ਹਨਾ,
ਜੰਮਦੇ ਬੱਚੇ ਨੂੰ ਤੁਸੀਂ ਗੁੜ੍ਹਤੀ ਵੀ ਦੇ ਸਕਦੇ ਹੋ ਇਸ ਚੀਜ਼ ਦੀ।
ਇਸ ਚੀਜ਼ ਦੀ ਹਨਾ। ਤੇ ਬਾਬਾ ਜੀ ਜਿਵੇਂ ਹੁਣ ਆਪਾਂ ਆਹ ਚੀਜ਼ਾਂ ਪਾਈਆਂ ਨੇ ਇਹਦੇ ਵਿੱਚ, ਤਾਂ ਇਹਨਾਂ ਦਾ ਮਾੜਾ ਜਿਹਾ ਐਂ ਦੱਸ ਦੋਗੇ ਵੀ ਕੀ ਕੀ ਫਾਇਦਾ ਗਾ? ਜਿਵੇਂ ਆਪਾਂ ਬ੍ਰਹਮੀ ਬੂਟੀ ਪਾਈ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਜਿਹੜੀ ਬ੍ਰਹਮੀ ਬੂਟੀ ਹੈ, ਇਹਦਾ ਇਹ ਫਾਇਦਾ ਕਫ ਰੋਗਾਂ ਤੋਂ ਜੀ।
ਹੂੰ, ਅੱਛਾ,
ਦੂਜਾ ਇਹ ਮਾਈਂਡ ਲਈ ਬਹੁਤ ਚੰਗੀ ਹੈ।
ਠੀਕ ਆ। ਚੱਕਿਓ ਮਾੜੀ ਜਿਹੀ ਹੱਥ 'ਚ।
ਹਾਂਜੀ, ਤੇ ਠੰਡੀ ਵੀ ਹੁੰਦੀ ਹੈ ਜੀ ਇਹ ਜੀ।
ਇਹ ਠੰਡੀ ਵੀ ਹੁੰਦੀ ਹੈ, ਠੀਕ ਹੈ। ਇਹ ਬ੍ਰਹਮੀ ਬੂਟੀ ਆ, ਇਹਦਾ ਇਹ ਕੰਮ ਆ ਜੀ।
ਹਾਂਜੀ, ਹਾਂਜੀ।
ਤੇ ਆ ਗੁਲਾਬ ਦੇ ਫੁੱਲਾਂ ਦਾ ਕੀ?
ਗੁਲਾਬ ਦੇ ਫੁੱਲ ਜੀ, ਇਹ ਵੀ ਠੰਡੇ ਹੁੰਦੇ ਨੇ, ਨਿਖਾਰ ਵਾਸਤੇ ਵੀ, ਸਿਹਤ ਵਾਸਤੇ, ਲੀਵਰ ਵਾਸਤੇ ਵੀ ਬਹੁਤ ਵਧੀਆ ਨੇ ਜੀ।
ਹਾਂ, ਅੱਛਾ, ਜਿਵੇਂ ਆਪਾਂ ਕਹਿੰਦੇ ਆ ਵੀ ਚਿਹਰੇ ਨਿਹੰਗਾਂ ਦੇ ਲਾਲ ਹੁੰਦੇ ਆ, ਉਹ ਗੁਲਾਬ ਦੇ ਫੁੱਲਾਂ ਤੇ ਬਦਾਮਾਂ ਕਰਕੇ, ਕੇਸਰ ਨਾਲ।
ਹਾਂਜੀ ਹਾਂ, ਉਹ ਗੁਲਾਬ ਦੇ ਫੁੱਲ ਜੀ ਆ ਕੇਸਰ ਨਾਲ ਜੀ ਖਿੜੇ ਰਹਿੰਦੇ ਨੇ ਜੀ।
ਠੀਕ ਹੈ। ਇਹ ਕੇਸਰ ਦਾ ਮਹਿੰਗਾ ਵੀ ਬਹੁਤ ਆਉਂਦਾ ਜੀ ਕਹਿੰਦੇ।
ਬਸ ਜੀ, ਇੱਕ ਰਗੜੇ 'ਚ ਅਸੀਂ ਅੱਧੀ ਡੱਬੀ ਪਾਉਣਾ ਜੀ ਕੇਸਰ ਦੀ।
ਅੱਧੀ ਡੱਬੀ।
ਹਾਂਜੀ।
ਠੀਕ ਹੈ। ਤੇ ਸੌਂਫ ਦਾ ਕੀ ਕੰਮ ਹੁੰਦਾ ਜੀ?
ਸੌਂਫ ਜੀ ਟੇਸਟ ਵੀ ਦਿੰਦੀ ਆ, ਬਹੁਤ ਵਧੀਆ ਬਣਾਉਂਦੀ ਆ, ਹਾਜ਼ਮੇ ਲਈ ਵੀ ਬਹੁਤ ਵਧੀਆ ਚੀਜ਼ ਹੈ ਜੀ।
ਹਾਜ਼ਮੇ ਲਈ ਵੀ ਸਹੀ ਹੁੰਦੀ ਹੈ ਨਾ।
ਹਾਂਜੀ।
ਠੀਕ ਹੈ। ਤੇ ਆਹ ਇਲਾਇਚੀਆਂ ਨੇ ਜਿਹੜੀਆਂ?
ਹਰੀ ਇਲਾਇਚੀ ਟੇਸਟ ਵਾਸਤੇ ਵੀ ਜੀ ਤੇ ਗੈਸ ਵਗੈਰਾ ਬਣਨ ਵਾਸਤੇ ਵੀ ਇਹ ਚੰਗੀ ਹੈ ਜੀ, ਵੀ ਨਾ ਬਣੇ। ਤੇ ਦੂਸਰਾ ਇਹਦੇ ਨਾਲ ਵੀ ਜੀ ਜਿਵੇਂ weight lose ਕਰਨ ਵਾਸਤੇ ਜਾਂ weight ਰੱਖਣ ਵਾਸਤੇ, ਉਹਨੂੰ ਮੇਨਟੇਨ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ।
ਬਹੁਤ ਵਧੀਆ ਚੀਜ਼ ਹੈ। ਠੀਕ ਆ। ਤੇ ਖਸਖਸ
ਖਸਖਸ ਜੀ, ਇਹ ਤੁਹਾਨੂੰ ਪਤਾ ਹੀ ਹੈ ਜੀ, ਇਹ ਐਨਰਜੀ ਦਿੰਦੀ ਹੈ ਆਪਣੀ ਬੋਡੀ ਨੂੰ।
ਐਨਰਜੀ ਦਿੰਦੀ ਹੈ ਨਾ।
ਹਾਂਜੀ ਹਾਂਜੀ
ਸਹੀ ਗੱਲ ਹੈ, ਐਨਰਜੀ। ਤੇ ਕਾਲੀਆਂ ਮਿਰਚਾਂ ਵੀ ਹਾਜ਼ਮੇ ਖਾਤਰ ਹੋ ਗਈਆਂ ਨਾ।
ਹਾਂਜੀ। ਹਾਜ਼ਮੇ ਖਾਤਰ ਜੀ, ਜਿਹੜੀਆਂ ਭੂਰੀਆਂ ਮਿਰਚਾਂ ਨੇ, ਇਹ ਰੌਸ਼ਨੀ, ਅੱਖਾਂ ਦੀ ਰੌਸ਼ਨੀ ਵਾਸਤੇ ਵੀ ਵਧੀਆ ਨੇ ਜੀ, ਤੇ ਗਲੇ ਵਾਸਤੇ ਜੀ, ਡਾਈਜੈਸਟਿਵ ਸਿਸਟਮ ਵੀ ਲੋਡ ਕਰਦੀਆਂ ਨੇ ਜੀ।
ਹਾਂ, ਅੱਛਾ, ਸਹੀ ਆ।
ਗੁਰਬੰਦੀ ਬਦਾਮ ਨੇ ਜੀ ਆਪਣੇ ਕੋਲ।
ਤੇ ਬਦਾਮ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਤਾਕਤ ਦਿੰਦੇ ਆ।
ਹਾਂਜੀ।
ਤੇ ਮਗਜ ਜਿਹੜੇ 6 ਤਰ੍ਹਾਂ ਦੇ ਨੇ, ਇਹਨਾਂ ਦਾ ਕੀ ਕੰਮ ਹੁੰਦਾ ਜੀ?
ਦੇਖੋ, ਪੰਪਕਿਨ ਸੀਡਸ ਨੇ ਜੀ, ਤੇ ਇਹਦੇ ਵਿੱਚ ਸਨਫਲਾਵਰ ਨੇ, ਉਹਦੇ ਵਿੱਚ ਪਤਾ ਓਮੇਗਾ ਵੀ ਹੁੰਦਾ ਜੀ, ਠੀਕ ਹੈ ਜੀ, ਪ੍ਰੋਟੀਨ ਵੀ ਹੁੰਦਾ ਇਹਨਾਂ ਵਿੱਚ ਕਈਆਂ 'ਚ, ਤੇ ਠੰਡੇ ਵੀ ਹੁੰਦੇ ਨੇ ਜੀ, ਜਿਵੇਂ ਖੀਰੇ ਦੇ ਮਗਜ ਪਾਏ ਨੇ ਜੀ, ਕੱਦੂ ਦੇ ਮਗਜ ਪਾਏ ਨੇ।
ਹੂੰ ਹੂੰ ਤੇ ਇਹ ਕਿੰਨੇ ਰੁਪਈਆਂ ਦਾ ਗਲਾਸ ਆ ਬਾਬਾ ਜੀ ਇਹਦਾ?
ਹਾਂਜੀ, ਇਹ ਗਲਾਸ ਜੀ ਤੁਹਾਨੂੰ ਦੋਨੇ ਦਿਖਾ ਦਿੰਦੇ ਆ। ਇਹ ਹੈਗਾ ਜੀ 50 ਰੁਪਈਆਂ ਦਾ ਜੀ।
ਜਿਹੜਾ ਵੱਡਾ ਗਲਾਸ ਆ?
ਹਾਂਜੀ, ਇਹ ਹੈਗਾ 30 ਰੁਪਈਆਂ ਦਾ ਜੀ।
ਇਹ 30 ਦਾ ਛੋਟਾ।
ਇਹ 300 ml ਤੋਂ ਉੱਤੇ ਹੈ ਜੀ, ਇਹ 200 ml ਤੋਂ ਉੱਤੇ ਹੈ ਜੀ।
ਠੀਕ ਹੈ। ਤੇ ਜੇ ਬਾਬਾ ਕੋਈ ਇਹਨੂੰ ਡੇਲੀ ਪੀਂਦਾ ਹਨਾ, ਹਰ ਰੋਜ਼, ਤਾਂ ਬੰਦੇ 'ਚ ਕੀ ਬਦਲਾਅ ਕੀ ਆਉਂਦਾ ਉਹਦੇ ਸਰੀਰ 'ਚ?
ਜੀ। ਉਹ ਐਕਟਿਵ ਰਹਿਣ ਲੱਗ ਜੀ ਉਹਦੀ ਬੋਡੀ। ਜੇ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਆ, ਉਹ ਵੀ ਠੀਕ ਹੋ ਜਾਏਗੀ ਜੀ।
ਠੀਕ ਆ। ਹੂੰ
ਕਿਸੇ ਦਾ ਦਿਮਾਗ ਥੱਕਿਆ ਰਹਿੰਦਾ ਜੀ, ਉਹ ਵੀ ਠੀਕ ਹੋ ਜਾਏਗਾ ਜੀ।
ਠੀਕ ਹੈ।
ਤੇ ਕਿਸੇ ਦਾ ਫੈਟੀ ਲੀਵਰ ਆ, ਉਹ ਵੀ ਠੀਕ ਹੋਏਗਾ ਜੀ।
ਠੀਕ ਹੈ, ਇਹ ਵੀ ਇਹਦੇ ਨਾਲ ਬੰਦੇ ਦੇ ਠੀਕ ਹੈ।
ਇਹ ਘੱਟੋ ਘੱਟ ਫਾਇਦੇ ਨੇ ਜੀ ਇਹਦੇ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਫਾਇਦੇ ਤਾਂ ਹੋਰ ਵੀ ਬਹੁਤ ਨੇ ਹਨਾ। ਤੇ ਬਾਈ ਵੱਧ ਤੋਂ ਵੱਧ ਬਾਈਆਂ ਦੀ ਸਪੋਰਟ ਕਰੋ। ਤਾਂ ਲੋਕੇਸ਼ਨ ਦੱਸਿਓ ਜੀ ਦੁਬਾਰਾ ਇੱਕ ਵਾਰੀ।
ਹਾਂਜੀ। ਆਪਣੀ ਲੋਕੇਸ਼ਨ ਹੈ ਬਿਲਕੁਲ ਗੁਰਦੁਆਰਾ ਨਾਨਕਸਰ ਠਾਠ ਦੇ ਸਾਹਮਣੇ ਜੀ, ਕਚਹਿਰੀ ਵਾਲਾ ਪੁਲ ਵੱਜਦਾ ਜੀ, ਉਹਦੀ ਸਟਾਰਟਿੰਗ ਤੇ ਹੈ।
ਉਹਦੀ ਸਟਾਰਟਿੰਗ ਤੇ ਆ। ਤੇ ਸੰਪਰਕ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਬਾਈ, ਸੰਪਰਕ ਕਰਕੇ ਵੀ ਆ ਸਕਦਾ। ਬਾਬਾ ਜੀ ਘਰੇ ਵੀ ਲਿਜਾ ਸਕਦਾ ਕੋਈ ਪੈਕ ਕਰਾ ਕੇ?
ਹਾਂਜੀ, ਪੈਕਿੰਗ ਕਰਦੀ ਆਪਣੇ ਕੋਲ ਉਪਲਬਧ ਹੈ ਜੀ।
ਠੀਕ ਆ, ਪੈਕਿੰਗ ਕਰਕੇ ਬਈ ਘਰੇ ਵੀ ਲਿਜਾ ਸਕਦੇ ਹੋ। ਠੀਕ ਆ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।